ਸਿੰਘ ਤੇ ਆਉਣੇ ਆ। ਪਹਿਲਾਂ ਆਪਾਂ ਲੱਖੇ ਸਿਧਾਣੇ ਦੀ ਗੱਲ ਕਰ ਲਈਏ। ਕਈ ਪ੍ਰਚਾਰਕ ਨੇ ਜਿਹੜੇ ਪ੍ਰਚਾਰ ਕਰਦੇ ਨੇ, ਸਿੱਖ ਪੰਥ ਦਾ ਪ੍ਰਚਾਰ ਕਰਦੇ ਨੇ, ਉਹ ਲੱਖੇ ਸਿਧਾਣੇ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਇਹ ਜਿਹੜਾ ਕਲੀਨ ਸ਼ੇਵ ਮੁੰਡਾ ਗਾ, ਇਹ ਕਿੱਥੋਂ ਪੰਥਕ ਆ ਗਿਆ, ਕਿਹੜੀ ਪੰਥਕ ਕਿਹੜੀ ਇਹ ਆ, ਇਹਨੇ ਤਾਂ ਮੋਨਾ ਗਾ, ਇਹਨੇ ਵਾਲ ਕਟਾਏ ਹੋਏ ਨੇ ਤੇ ਇਹ ਗੈਂਗਸਟਰ ਆ ਜੀ, ਇਹ
ਜੀ, ਜੀ, ਨਹੀਂ ਜਾ ਕੇ ਅਸੈਂਬਲੀ ਦੇ ਵਿੱਚ। ਤੇ ਜੇ ਇੱਕ ਲੱਖੇ ਸਿਧਾਣੇ ਵਰਗਾ ਜਾ ਕੇ ਉੱਥੇ ਸਾਡੇ ਪੰਜਾਬ ਦੀ ਗੱਲ ਕਰਦਾ ਤੇ ਸਾਨੂੰ ਉਹ ਇਹੋ ਜਿਹਾ ਬੋਲਣ ਵਾਲਾ ਮਨੁੱਖ ਉੱਥੇ ਚਾਹੀਦਾ, ਸਾਨੂੰ ਉੱਥੇ ਮਿੱਟੀ ਦੇ ਘੁੱਗੂ ਨਹੀਂ ਭੇਜਣੇ ਚਾਹੀਦੇ।
ਜੇ ਕੱਲ੍ਹ ਆਪਾਂ ਦਲਾਲ ਮੀਡੀਆ ਕਹਿ ਦਈਏ, ਕੁਝ ਆਪਾਂ ਖਰੀਦਿਆ ਕਹਿ ਦਈਏ, ਏਜੰਸੀਆਂ ਦਾ ਕਹਿ ਦਈਏ ਕਿ ਉਹ ਜਿਹੜਾ ਜਿਹੜੇ ਹੁੰਦੇ ਨੇ ਸਿੱਖ ਚਿਹਰੇ ਹੁੰਦੇ ਨੇ, ਪੱਗਾਂ ਦਸਤਾਰਾਂ ਬੰਨ੍ਹੀਆਂ ਹੁੰਦੀਆਂ, ਗਾਤਰੇ ਵੀ ਪਾਏ ਹੁੰਦੇ ਨੇ, ਬੜੀ ਬੜੀ ਦਾੜ੍ਹੀਆਂ ਵੀ ਰੱਖੀ ਹੋਏ ਨੇ, ਸਭ ਤੋਂ ਜ਼ਿਆਦਾ ਜਿਹੜਾ ਅੱਜ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਉਹ ਕੂੜ ਪ੍ਰਚਾਰ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਅੱਜ ਸਾਡੇ ਨਾਲ ਹਨ ਬਾਬਾ ਲਾਲ ਸਿੰਘ ਜੀ ਭੀਖੀ ਵਾਲੇ, ਉੱਘੇ ਪ੍ਰਚਾਰਕ ਨੇ, ਕਥਾਵਾਚਕ ਵੀ ਨੇ ਤੇ ਹਰ ਥਾਂ ਤੇ ਹਰ ਮੁੱਦੇ ਨੂੰ ਜਿਹੜਾ ਬੜੀ ਬੇਖੂਬੀ ਨਾਲ ਜਿਹੜਾ ਚੱਕਦੇ ਨੇ। ਅੱਜ ਉਹਨਾਂ ਤੋਂ ਅਸੀਂ ਜਿਹੜੀ ਵੱਖ-ਵੱਖ ਸਿਆਸੀ ਪਾਰਟੀਆਂ ਜਿਹੜਾ ਲੋਕ ਸਭਾ ਦੀ ਇਲੈਕਸ਼ਨ ਜਿਹੜੀ ਚੱਲ ਰਹੀ ਆ, ਉਸ ਨੂੰ ਲੈ ਕੇ ਜਿਹੜੇ ਚਾਰ ਸੀਟਾਂ ਨੇ ਜਿਹੜੀਆਂ ਅਹਿਮ ਮੰਨੀਆਂ ਜਾ ਰਹੀਆਂ ਨੇ, ਸੰਗਰੂਰ ਸੀਟ ਹੋ ਗਈ, ਬਠਿੰਡਾ ਸੀਟ ਹੋ ਗਈ, ਫਰੀਦਕੋਟ ਤੇ ਖਡੂਰ ਸਾਹਿਬ ਦੀ ਸੀਟ ਹੋ ਗਈ, ਉਹਨਾਂ ਸੀਟਾਂ ਨੂੰ ਲੈ ਕੇ ਅੱਜ ਬਾਬਾ ਜੀ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜਿਹੜੀ ਆਪਾਂ ਅੱਜ ਚਾਰ ਹੋਰ ਸੀਟਾਂ ਮੰਨੀਆਂ ਜਾ ਰਹੀਆਂ ਨੇ, ਸਿਮਰਨਜੀਤ ਸਿੰਘ ਮਾਨ ਹੋ ਗਿਆ ਸੰਗਰੂਰ ਸੀਟ ਤੋਂ, ਜਿਹੜਾ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਇੱਕ ਲੱਖਾ ਸਿਧਾਣਾ ਖੜਾ ਕੀਤਾ ਗਿਆ ਬਠਿੰਡਾ ਸੀਟ ਤੋਂ, ਤੇ ਫਰੀਦਕੋਟ ਸੀਟ ਤੋਂ ਭਾਈ ਬੇਅੰਤ ਸਿੰਘ ਦਾ ਪੁੱਤਰ ਸਰਬਜੀਤ ਸਿੰਘ ਖਾਲਸਾ, ਤੇ ਖਡੂਰ ਸਾਹਿਬ ਸੀਟ ਤੋਂ ਹੈਗੇ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਇਹਨਾਂ ਸੀਟਾਂ ਨੂੰ ਤੁਸੀਂ ਕਿਵੇਂ ਵੇਖਦੇ ਹੋ ਜੀ?
ਮੈਂ PUNJABI VIRSA TV ਦੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਨੂੰ ਫਤਿਹ ਅਰਜ਼ ਕਰਦਾ, ਪਿਆਰ ਨਾਲ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਵਾਲ ਕੀਤਾ ਹੈ ਚਾਰ ਸੀਟਾਂ ਬਾਰੇ। ਚਾਰ ਸੀਟਾਂ ਤੇ ਜਿਵੇਂ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਵਾਹਵਾ ਸਮੇਂ ਦੇ ਜਿੱਤਦੇ ਆ ਰਹੇ ਆ, ਉਹਦਾ ਵੱਡਾ ਕਾਰਨ ਇਹੀ ਆ ਕਿ ਜੋ ਨਿਸ਼ਾਨਾ ਕੌਮ ਦੀ ਚੜ੍ਹਦੀ ਕਲਾ ਵਾਸਤੇ ਲੈ ਕੇ ਚੱਲੇ ਹੋਏ ਆ, ਅੱਜ ਤੱਕ ਉਸ ਨਿਸ਼ਾਨੇ ਤੇ ਉਹ ਕਾਇਮ ਆ। ਉਹ ਥਿੜਕੇ ਨਹੀਂ, ਉਹ ਡੋਲੇ ਨਹੀਂ, ਉਹ ਘਬਰਾਏ ਨਹੀਂ। ਖਾਲਸਾ ਕੌਮ ਦੀ ਚੜ੍ਹਦੀ ਕਲਾ ਦੀ ਗੱਲ ਸਦਾ ਵਾਸਤੇ ਕਰਦੇ ਆ। ਇਸੇ ਕਰਕੇ ਬਾਕੀ ਪਾਰਟੀਆਂ ਜਿਹੜੀਆਂ ਨੇ, ਲੋਕ ਪਾਰਟੀਆਂ ਬਦਲ ਲੈਂਦੇ ਨੇ ਸਿਰਫ ਟਿਕਟ ਲੈ ਕੇ ਜਿੱਤ ਹਾਸਲ ਕਰਨ ਵਾਸਤੇ। ਜਿੱਤਾਂ ਹਾਸਲ ਬਹੁਤ ਕੀਤੀਆਂ ਜਿਨ੍ਹਾਂ ਨੇ, ਉਹਨਾਂ ਨੇ ਸਾਡਾ ਪਾਰਲੀਮੈਂਟ ਦੇ ਵਿੱਚ ਪੰਜਾਬ ਦੇ ਹੱਕਾਂ ਦਾ ਕੋਈ ਠੋਸ ਮੁੱਦਾ ਉਠਾ ਕੇ ਗੱਲ ਨਹੀਂ ਕੀਤੀ, ਕਿਸੇ 'ਚ ਜ਼ਰੂਰਤ ਨਹੀਂ ਸੀ।
ਸਿਮਰਨਜੀਤ ਸਿੰਘ ਮਾਨ ਜਿਹੜੇ ਆ, ਜਦੋਂ ਵੀ ਗੱਲ ਕਰਦੇ ਆ, ਉਹ ਗੁਰੂਆਂ ਦੀ ਗੱਲ ਕਰਦੇ ਆ, ਉਹ ਪੰਜਾਬੀ ਦੀ ਗੱਲ ਕਰਦੇ ਆ, ਉਹ ਸਾਡੇ ਮਜ਼ਦੂਰ ਤੇ ਕਿਸਾਨ ਦੀ ਗੱਲ ਕਰਦੇ ਆ, ਸਾਡੇ ਹੱਕਾਂ ਦੀ ਗੱਲ ਕਰਦੇ ਆ। ਇਸ ਕਰਕੇ ਸੰਗਰੂਰ ਜ਼ਿਲ੍ਹੇ ਵਾਲਿਆਂ ਦੇ ਦਿਲਾਂ ਦੇ ਵਿੱਚ ਉਹ ਬਸੇ ਹੋਏ ਆ, ਜਿਸ ਕਰਕੇ ਉਹਨਾਂ ਨੇ ਆਪਣੇ ਵੱਲੋਂ ਇਹ ਚੋਣ ਵੀ ਕੀਤੀ ਕਿ ਬਠਿੰਡਾ ਸੀਟ ਦੇ ਉੱਤੇ ਕੌਣ ਉਤਾਰਿਆ ਜਾਏ, ਤੇ ਲੱਖੇ ਸਿਧਾਣੇ ਨੂੰ, ਲਖਵੀਰ ਸਿੰਘ ਲੱਖਾ ਸਿਧਾਣਾ ਜਿਹੜਾ, ਉਹ ਕਾਫੀ ਸਮੇਂ ਤੋਂ ਪੰਜਾਬ ਦੇ ਹੱਕਾਂ ਲਈ, ਖਾਸ ਕਰਕੇ ਪੰਜਾਬੀ ਬੋਲੀ, ਮਾਂ ਬੋਲੀ ਦੀ ਚੜ੍ਹਦੀ ਕਲਾ ਵਾਸਤੇ ਸੰਘਰਸ਼ ਕਰ ਰਿਹਾ। ਕਾਫੀ ਉਹਨੂੰ ਸੰਘਰਸ਼ ਕਰਦੇ ਨੂੰ ਔਕੜਾਂ ਵੀ ਆਈਆਂ, ਪਰ ਲੱਖਾ ਸਿਧਾਣਾ ਡੋਲਿਆ ਨਹੀਂ, ਆਪਣੇ ਮਿਸ਼ਨ ਨੂੰ ਲੈ ਕੇ ਅੱਗੇ ਵਧਦਾ ਗਿਆ।
ਬਾਬਾ ਜੀ, ਤੁਹਾਨੂੰ ਮੈਂ ਨਾ ਇੱਥੇ ਇੱਕ ਥੋੜ੍ਹੀ ਜਿਹੀ ਗੱਲ, ਆਪਾਂ ਲੱਖੇ ਸਿਧਾਣੇ ਦੇ ਆਉਣੇ ਆ ਬਾਅਦ ਚ, ਇੱਕ ਗੱਲ ਟੋਕਦਾ। ਇੱਕ ਗੱਲ ਇਹ ਸਾਹਮਣੇ ਨਿਕਲ ਕੇ ਆਈ ਹੈ ਕਿ ਸਿਮਰਨਜੀਤ ਸਿੰਘ ਮਾਨ ਵੱਲੋਂ ਸੰਗਰੂਰ ਚੋਣ ਜਿਹੜੀ ਚੋਣ ਲੜੀ ਜਾ ਰਹੀ ਆ, ਪਰ ਦੂਜੇ ਪਾਸੇ ਜਿਹੜਾ ਫਰੀਦਕੋਟ ਦੀ ਸੀਟ ਤੇ ਸਰਬਜੀਤ ਸਿੰਘ ਦਾ ਪੁੱਤਰ ਆ, ਆਪਣਾ ਸੌਰੀ ਬੇਅੰਤ ਸਿੰਘ ਦਾ ਪੁੱਤਰ ਆ ਸਰਬਜੀਤ ਸਿੰਘ, ਉੱਥੇ ਉਹਦੇ ਬਰਾਬਰ ਸਿਮਰਨਜੀਤ ਸਿੰਘ ਮਾਨ ਨੇ ਬਲਦੇਵ ਸਿੰਘ ਗਾਗੜਾ ਆਪਦਾ ਬੰਦਾ ਜਿਹੜਾ ਕੈਂਡੀਡੇਟ ਖੜਾ ਕੀਤਾ ਹੈਗਾ, ਤੇ ਇਹਨੂੰ ਵਾਪਸ ਨਹੀਂ ਲੈਣਾ ਚਾਹੀਦਾ ਸੀ ਕਿ ਉਹ ਭਾਈ ਸਰਬਜੀਤ ਸਿੰਘ ਦੀ ਜਿਹੜੀ ਹਮਾਇਤ ਕਰਨੀ ਚਾਹੀਦੀ ਸੀ, ਇਹ ਹਮਾਇਤ ਕਿਉਂ ਨਹੀਂ ਕਰ ਰਿਹਾ, ਕੀ ਕਾਰਨ ਇਹਦੇ?
ਜੀ, ਨਹੀਂ, ਇਹ ਤਾਂ ਦੇਖੋ ਮਾਨ ਸਾਹਿਬ ਹੀ ਦੱਸ ਸਕਦੇ ਆ, ਉਹਨਾਂ ਦੇ ਕੋਈ ਅੰਦਰੂਨੀ ਮਤਭੇਦ ਹੋ ਸਕਦੇ ਕਿਸੇ ਕਾਰਨ ਕਰਕੇ, ਪਰ ਜਿਹੜੀ ਸਰਬਜੀਤ ਸਿੰਘ ਦੀ ਫਰੀਦਕੋਟ ਦੀ ਚੋਣ ਆ, ਉੱਥੇ ਜਿਹੜਾ ਸੰਗਤਾਂ ਨੇ ਫੈਸਲਾ ਲਿਆ, ਅਸੀਂ ਉਹਨਾਂ ਦੇ ਹੱਕ 'ਚ ਆ ਕਿ ਉਸ ਬੱਚੇ ਨੂੰ ਜਿਤਾਉਣਾ ਚਾਹੀਦਾ, ਕਿਉਂਕਿ ਉਹਨਾਂ ਦੇ ਪਿਤਾ ਨੇ ਸਾਡੀ ਸਿੱਖ ਕੌਮ ਦੀ ਰੁਲਦੀ ਹੋਈ ਪੱਗ ਜਦ ਸੰਨ ਚੁਰਾਸੀ ਵੇਲੇ, ਉੱਨੀ ਸੌ ਚੁਰਾਸੀ ਵੇਲੇ ਜਦੋਂ ਹਰਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ, ਸਾਡੀ ਨਸਲਕੁਸ਼ੀ ਹੋਈ ਹੈ, ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਸਿੱਖ ਸੰਗਤਾਂ ਸ਼ਹੀਦ ਕੀਤੀਆਂ ਗਈਆਂ, ਅਕਾਲ ਤਖਤ ਸਾਹਿਬ ਢਾਹ ਢਾਇਆ ਗਿਆ, ਤਾਂ ਉੱਥੇ ਬਹੁਤ ਜ਼ਿਆਦਾ ਜ਼ੁਲਮ ਹੋਇਆ ਸੀ। ਪਰ ਸਿੱਖ ਦਾ ਪੁੱਤਰ ਹੋਣ ਕਰਕੇ ਸਰਦਾਰ ਬੇਅੰਤ ਸਿੰਘ ਨੇ ਇਸ ਚੀਜ਼ ਨੂੰ ਮਹਿਸੂਸ ਕੀਤਾ ਕਿ ਮੈਨੂੰ ਨੌਕਰੀ ਤੇ ਹੋਰ ਕੁਝ ਬਾਅਦ ਚ ਹੈ, ਪਹਿਲਾਂ ਮੇਰਾ ਮੈਨੂੰ ਧਰਮ ਆ। ਉਹਨਾਂ ਨੇ ਗੁਰੂ ਦੇ ਧਰਮ ਨੂੰ ਮੁੱਖ ਰੱਖ ਕੇ, ਸਿੱਖ ਧਰਮ ਨੂੰ ਮੁੱਖ ਰੱਖ ਕੇ ਮਹਾਨ ਕੁਰਬਾਨੀ ਕਰਦਿਆਂ ਹੋਇਆਂ ਉਸ ਵਕਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੂੰ ਸਰਦਾਰ ਬੇਅੰਤ ਸਿੰਘ, ਸਰਦਾਰ ਕੇਹਰ ਸਿੰਘ, ਸਰਦਾਰ ਸਤਵੰਤ ਸਿੰਘ ਹੋਰਾਂ ਨੇ ਔਰ ਮਤਾ ਪਾ ਕੇ ਬਕਾਇਦਾ ਉਹਨੂੰ ਪਾਰ ਬੁਲਾਇਆ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਪਰ ਸਿੱਖ ਕੌਮ ਜਿਹੜੀ ਆ, ਇਹ ਮੈਂ ਕਹਿਣੀ ਚਾਹੁੰਦਾ ਕਿ ਕਈ ਵਾਰੀ ਭੁੱਲ ਤਾਂ ਜਾਂਦੀ ਆ, ਪਰ ਯਾਦ ਵੀ ਆ ਜਾਂਦਾ ਜਦੋਂ ਯਾਦ ਕਰਾ ਦਿੰਦੇ ਆ ਬੁਲਾਰੇ। ਐਤਕੀ ਜਦੋਂ ਸਿੱਖ ਸੰਗਤਾਂ ਨੇ ਵੇਖਿਆ ਕਿ ਸਰਦਾਰ ਬੇਅੰਤ ਸਿੰਘ ਦਾ ਸੁਪੁੱਤਰ, ਜਿਹਨੇ ਸਾਡੀ ਕੌਮ ਦੀ ਰੁਲਦੀ ਹੋਈ ਪੱਗ ਨੂੰ ਸਿਰ ਤੇ ਧਰਿਆ ਝਾੜ ਕੇ ਔਰ ਸਾਡੀ ਚੜ੍ਹਦੀ ਕਲਾ ਕੀਤੀ ਆ ਸੰਸਾਰ ਦੇ ਵਿੱਚ, ਤਾਂ ਉਹਦੇ ਹੱਕ ਦੇ ਵਿੱਚ ਕੁੱਲ ਜਥੇਬੰਦੀਆਂ ਜਾ ਖੜੀਆਂ। ਦਾਸ ਵੀ ਪਿਛਲੇ ਦਿਨੀ ਵੀ ਮੈਂ ਇੰਟਰਵਿਊ ਦੇ ਵਿੱਚ ਇਹ ਬੇਨਤੀ ਕਰੀ ਸੀ ਕਿ ਸਿੱਖ ਸੰਗਤਾਂ ਬਾਕੀ ਪਾਰਟੀਆਂ ਨੂੰ ਤਾਂ ਆਏ ਵਾਰੀ ਤੁਸੀਂ ਜਿਤਾਉਂਦੇ ਰਹੇ ਹੋ, ਪਰ ਐਤਕੀ ਸਰਦਾਰ ਸਰਬਜੀਤ ਸਿੰਘ ਨੂੰ, ਕਿਉਂਕਿ ਇਹ ਸ਼ਹੀਦ ਦਾ ਪੁੱਤਰ ਹੈ, ਇਸ ਪਰਿਵਾਰ ਦੀ ਬਹੁਤ ਵੱਡੀ ਮਹਾਨ ਕੁਰਬਾਨੀ ਆ, ਸਾਡੀ ਕੌਮ ਦੀ ਚੜ੍ਹਦੀ ਕਲਾ ਹੋਈ ਆ, ਤੇ ਇਸ ਕਰਕੇ ਕਿਤੇ ਸਾਡੀ ਕੰਡ ਨਾ ਲੱਗ ਜਾਏ ਫਰੀਦਕੋਟ ਜ਼ਿਲ੍ਹੇ ਦੇ ਵਿੱਚ। ਅਸੀਂ ਸੰਗਤਾਂ ਦੇ ਚਰਨਾਂ 'ਚ ਅੱਜ ਵੀ, ਕਿਉਂਕਿ ਅੱਜ ਤੀਹ ਤਰੀਕ ਹੈ, ਸ਼ਾਮ ਨੂੰ ਪੰਜ ਵਜੇ ਜਿਹੜਾ ਪ੍ਰਚਾਰ ਵੀ ਆਮ ਪਾਰਟੀਆਂ ਦਾ ਬੰਦ ਹੋ ਜਾਣਾ, ਇਸ ਕਰਕੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦੇ ਹਾਂ ਕਿ ਸ਼ਹੀਦਾਂ ਦੇ ਪਰਿਵਾਰਾਂ ਦਾ ਸਤਿਕਾਰ ਕਰੀਏ, ਜਿਨ੍ਹਾਂ ਨੇ ਆਪਣੇ ਘਰ ਤਾਂ ਉਜਾੜ ਲਏ ਤੇ ਨੌਜਵਾਨ ਜੇਲ੍ਹਾਂ 'ਚ ਵੀ ਬੈਠੇ ਆ, ਸਾਡੇ ਸਾਡੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਮਹਾਨ ਕਾਰਨਾਮੇ ਕੀਤੇ ਉਹਨਾਂ ਨੇ। ਪਰ ਅਸੀਂ ਅੱਜ ਉਹਨਾਂ ਨੂੰ ਕੰਡ ਨਾ ਵਿਖਾਈਏ, ਉਹਨਾਂ ਸ਼ਹੀਦਾਂ ਦੇ ਪਰਿਵਾਰਾਂ ਨੂੰ, ਔਰ ਜਿਤਾਈਏ। ਕਾਰਨ ਬਹੁਤ ਵੱਡਾ ਹੈ ਕਿ ਜਿਹੜੇ ਸਾਡੀ ਗੱਲ, ਪੰਜਾਬ ਦੀ, ਸਾਡੇ ਹੱਕਾਂ ਦੀ ਗੱਲ, ਸਾਡੇ ਸ਼ਹੀਦਾਂ ਦੀ ਗੱਲ, ਸਾਡੇ ਜੇਲ੍ਹਾਂ 'ਚ ਬੈਠੇ ਨੌਜਵਾਨਾਂ ਨੂੰ ਛਡਾਉਣ ਦੀ ਗੱਲ ਜੇ ਪਾਰਲੀਮੈਂਟ ਵਿੱਚ ਕਰ ਸਕਦੇ ਆ ਸਿਮਰਨਜੀਤ ਸਿੰਘ ਮਾਨ, ਲੱਖਾ ਸਿਧਾਣਾ ਤੇ ਭਾਈ ਸਰਬਜੀਤ ਸਿੰਘ ਨਾਲ ਅੰਮ੍ਰਿਤਪਾਲ ਸਿੰਘ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਦੇ ਕਾਰਨ। ਔਰ
ਆਪਾਂ ਇੱਕ ਬਾਬਾ ਜੀ ਤੋਂ ਟੋਕਦੇ ਹਾਂ, ਅੰਮ੍ਰਿਤਪਾਲ ਸਿੰਘ ਤੇ ਆਉਣੇ ਆ। ਪਹਿਲਾਂ ਆਪਾਂ ਲੱਖੇ ਸਿਧਾਣੇ ਦੀ ਗੱਲ ਕਰ ਲਈਏ। ਕਈ ਪ੍ਰਚਾਰਕ ਨੇ ਜਿਹੜੇ ਪ੍ਰਚਾਰ ਕਰਦੇ ਨੇ, ਸਿੱਖ ਪੰਥ ਦਾ ਪ੍ਰਚਾਰ ਕਰਦੇ ਨੇ, ਉਹ ਲੱਖੇ ਸਿਧਾਣੇ ਤੇ ਕਿੰਤੂ ਪਰੰਤੂ ਕਰਦੇ ਨੇ ਕਿ ਇਹ ਜਿਹੜਾ ਕਲੀਨ ਸ਼ੇਵ ਮੁੰਡਾ ਗਾ, ਇਹ ਕਿੱਥੋਂ ਪੰਥਕ ਆ ਗਿਆ, ਕਿਹੜੀ ਪੰਥਕ ਕਿਹੜੀ ਇਹ ਆ, ਇਹਨੇ ਤਾਂ ਮੋਨਾ ਗਾ, ਇਹਨੇ ਵਾਲ ਕਟਾਏ ਹੋਏ ਨੇ ਤੇ ਇਹ ਗੈਂਗਸਟਰ ਆ ਜੀ, ਇਹ ਗੁੰਡਾ ਜੀ, ਵੀ ਇਹਨੂੰ ਇਹ ਕਹਿੰਦੇ ਆ ਵੀ ਕਿ ਹਰਸਿਮਰਤ ਕੌਰ ਨੂੰ ਜਿਤਾਉਣ ਆਇਆ ਬਠਿੰਡੇ ਤੋਂ।
ਜੀ ਜੀ,
ਤੁਸੀਂ ਇਹਨੂੰ ਕੀ ਦੇਖਦੇ ਹੋ, ਅਸਲ ਸੱਚਾਈ ਜਿਹੜੀ ਹੈਗੀ ਆ, ਇਹ ਕਿਉਂ ਜਿਹੜੇ ਇਹੋ ਜਿਹੇ ਵਿਵਾਦ ਆ ਜਿਹੜੇ ਪੈਦਾ ਕੀਤੇ ਜਾਂਦੇ ਨੇ?
ਨਹੀਂ, ਖਰੀਦੇ ਹੋਏ ਬੰਦੇ ਜਿਹੜੇ ਆ ਉਹ ਬੜਾ ਕੁਝ ਕਹਿ ਦਿੰਦੇ ਆ, ਪੈਸਾ ਲੈ ਕੇ ਪੈਸਾ ਬੜਾ ਕੁਝ ਕਰਵਾ ਦਿੰਦਾ, ਬਹੁਤ ਕੁਝ ਕਹਿ ਦਿੰਦੇ ਨੇ ਉਹ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਸਾਥੋਂ ਤਾਂ ਉੱਥੇ ਬੋਲਿਆ ਨਹੀਂ ਗਿਆ, ਅਸੀਂ ਤੇ ਉੱਥੇ ਰਹੇ ਹਾਂ ਪਾਰਲੀਮੈਂਟ ਦੇ ਵਿੱਚ। ਉਹ ਲੋਕ ਫਿਰ ਆਪਦੇ ਬੰਦੇ ਛੱਡ ਦਿੰਦੇ ਆ ਖਰੀਦ ਕੇ, ਤਾਂ ਕਿ ਜਿਹੜਾ ਇਹ ਮਨੁੱਖ ਆ ਇਹਨੇ ਜਾ ਕੇ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਆ, ਤੇ ਇਸ ਕਰਕੇ ਇਹਦੀ ਇੱਥੇ ਬਦਨਾਮੀ ਕੀਤੀ ਜਾਵੇ ਤਾਂ ਕਿ ਇਹਨੂੰ ਵੋਟਾਂ ਘੱਟ ਪੈਣ। ਪਰ ਦੁਨੀਆ ਦੇ ਲੋਕ ਅੱਜ ਭਾਵੇਂ ਉਹ ਕਲੀਨ ਸ਼ੇਵ ਨੇ ਮੁੰਡੇ ਤੇ ਭਾਵੇਂ ਲੱਖਾ ਸਿਧਾਣਾ ਵੀ ਕਲੀਨ ਸ਼ੇਵ ਆ, ਪੰਥਕ ਨਹੀਂ ਇਹ ਗੱਲ ਅਸੀਂ ਕਹਿ ਸਕਦੇ ਵੀ ਇਹ ਪੰਥਕ ਨਹੀਂ, ਉਹ ਪੰਥਕ ਧਿਰਾਂ ਦਾ ਹੀ ਇੱਕ ਹਿੱਸਾ ਹੈ, ਸਾਡਾ ਸਿੱਖਾਂ ਦਾ ਬੱਚਾ ਹੈ, ਪੱਗ ਬੰਨ੍ਹਦਾ ਹੈ। ਸਾਰੇ ਕਿਹੜਾ ਜੰਮਦੇ ਅਸੀਂ ਪੰਥਕ ਸੀ ਜਾਂ ਹੈਗੇ ਆ, ਪੰਥਕ ਹੋ ਜਾਂਗੇ, ਹੋ ਜਾਣਗੇ ਜਦੋਂ ਜਿਹੜਾ ਸਾਡੇ ਹੱਕਾਂ ਦੀ ਗੱਲ ਕਰਦਾ ਹੈ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਦਾ ਬਦਲਾ ਲੈਣ ਦੀ ਗੱਲ ਕਰਦਾ ਹੈ, ਉਹਨਾਂ ਮੁਲਜ਼ਮਾਂ ਨੂੰ ਫੜਾਉਣ ਵਾਸਤੇ ਗੱਲ ਕਰਦਾ ਹੈ ਔਰ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਦੇ ਮੁੱਦਿਆਂ ਨੂੰ ਉਠਾਉਂਦਾ ਹੈ। ਤੇ ਜੇ ਪੰਥਕ ਬੰਦਾ ਤਾਂ ਉਠਾਉਂਦਾ ਨਹੀਂ, ਉੱਥੇ ਬੋਲਦਾ ਨਹੀਂ ਜਾ ਕੇ ਅਸੈਂਬਲੀ ਦੇ ਵਿੱਚ, ਤੇ ਜੇ ਇੱਕ ਲੱਖੇ ਸਿਧਾਣੇ ਵਰਗਾ ਜਾ ਕੇ ਉੱਥੇ ਸਾਡੇ ਪੰਜਾਬ ਦੀ ਗੱਲ ਕਰਦਾ ਹੈ ਤੇ ਸਾਨੂੰ ਉਹ ਇਹੋ ਜਿਹਾ ਬੋਲਣ ਵਾਲਾ ਮਨੁੱਖ ਉੱਥੇ ਚਾਹੀਦਾ। ਸਾਨੂੰ ਉੱਥੇ ਮਿੱਟੀ ਦੇ ਘੁੱਗੂ ਨਹੀਂ ਭੇਜਣੇ ਚਾਹੀਦੇ ਜਿਹੜੇ ਸਾਡੇ ਹੱਕਾਂ ਦੀ ਗੱਲ ਨਾ ਕਰਨ। ਸਾਨੂੰ ਤਾਂ ਉੱਥੇ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ, ਪੰਜਾਬੀ ਦੀ ਗੱਲ ਕਰਨ। ਠੀਕ ਹੈ, ਕੋਈ ਗੱਲ ਨਹੀਂ, ਉਹ ਪੰਥਕ ਹੋ ਜਾਏਗਾ, ਪੱਗ ਬੰਨ੍ਹਦਾ, ਅੰਮ੍ਰਿਤ ਛਕ ਲਏਗਾ ਜਦੋਂ ਪ੍ਰਮਾਤਮਾ ਨੇ ਕਿਰਪਾ ਕਰਤੀ ਅੰਮ੍ਰਿਤ ਛਕ ਕੇ। ਔਰ ਜਦੋਂ ਜੇ ਹੁਣ ਭਾਈ ਅੰਮ੍ਰਿਤਪਾਲ ਦੀ ਗੱਲ ਕਰਦੇ ਹਾਂ ਆਪਾਂ ਵੀ ਜੇ ਅੰਮ੍ਰਿਤਪਾਲ ਹੈ,
ਇੱਥੇ ਤੁਹਾਨੂੰ ਮੈਂ ਹਾਂ ਬਾਬਾ ਜੀ, ਇੱਥੇ ਆਪਾਂ ਇੱਥੇ ਗੱਲ ਆਉਣੇ, ਅੰਮ੍ਰਿਤਪਾਲ ਸਿੰਘ ਦੀ ਗੱਲ ਆਉਣੇ ਆ। ਪਿਛਲੇ ਦਿਨ ਤੁਸੀਂ ਸੁਖਬੀਰ ਬਾਦਲ ਦਾ ਬਿਆਨ ਸੁਣਿਆ ਹੋਣਾ। ਸੁਖਬੀਰ ਬਾਦਲ ਕਹਿ ਰਹੇ ਨੇ ਕਿ ਡਿਬਰੂਗੜ੍ਹ ਜਿਹੜਾ ਜੇਲ੍ਹ 'ਚ ਅੰਮ੍ਰਿਤਪਾਲ ਸਿੰਘ ਭਾਈ ਬੰਦ ਨੇ, ਪਹਿਲਾਂ ਤਾਂ ਉਹਦੇ ਵਿਰੋਧ ਕਰਦੇ ਰਹੇ ਨੇ, ਫਿਰ ਉਹਦੇ ਹੱਕ 'ਚ ਆਏ ਨੇ, ਫਿਰ ਉਹਦੇ ਧਰਨੇ 'ਚ ਵੀ ਜਾਂਦੇ ਰਹੇ ਨੇ। ਆਪਣਾ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੱਲ੍ਹ ਤਾਂ ਉਹ ਮੋਨਾ ਸੀ, ਵਾਲ ਕੱਟੇ ਹੋਏ ਸੀ, ਜੀਨਾਂ ਪਾਉਂਦਾ ਸੀ, ਸਾਲ ਬਾਅਦ ਇੱਥੇ ਆ ਗਿਆ, ਏਜੰਸੀਆਂ ਨੇ ਖਰੀਦਿਆ, ਏਜੰਸੀਆਂ ਦਾ ਬੰਦਾ ਗਾ ਉਹ। ਤੇ ਉਦੋਂ ਵਿਰਸਾ ਸਿੰਘ ਵਲਟੋਹਾ ਕਹਿ ਰਿਹਾ ਮੇਰੇ ਤੇ ਐਨ ਐਸ ਏ ਲੱਗੀ ਤੇ ਮੈਂ ਕਦੇ ਇਸ ਤਰ੍ਹਾਂ ਨਹੀਂ ਕੀਤਾ, ਇਹ ਪੰਥਕ ਆਪਣੇ ਆਪ ਪੰਥਕ ਹੋ ਗਏ, ਮੈਂ ਜੇਲ੍ਹਾਂ ਜ਼ਿਆਦਾ ਕੱਟੀਆਂ ਨੇ, ਮੈਂ ਇਸ ਤਰ੍ਹਾਂ ਕੀਤਾ। ਤੁਸੀਂ ਇਹਨੂੰ ਸਾਰੇ ਨੂੰ ਜਿਹੜਾ ਦੇਖਦੇ ਹੋ ਕਿ ਅੰਮ੍ਰਿਤਪਾਲ ਸਿੰਘ ਦੇ ਜਿੱਥੇ ਵੱਖ-ਵੱਖ ਪਾਰਟੀਆਂ ਨੇ, ਕੁਝ ਪਾਰਟੀਆਂ ਆਈਆਂ ਨੇ ਜਿਨ੍ਹਾਂ ਨੇ ਅੰਮ੍ਰਿਤਪਾਲ ਦਾ ਵਿਰੋਧ ਨਹੀਂ ਕੀਤਾ, ਪਰ ਸਭ ਤੋਂ ਜ਼ਿਆਦਾ ਆਪਣੇ ਆਪਣੀ ਪੰਥਕ ਪਾਰਟੀ ਕਹਾਉਣ ਵਾਲੇ ਜਿਹੜੇ ਆਪਾਂ ਜਿਹੜਾ ਹੈਗਾ ਗਾ ਬਾਦਲ ਲਾਣਾ ਕਹਿ ਲਈਏ ਆਪਾਂ ਜਾਂ ਬਾਦਲ ਦਲ ਕਹਿ ਦਈਏ, ਸਭ ਤੋਂ ਜ਼ਿਆਦਾ ਵਿਰੋਧ ਕਰਿਆ ਅੰਮ੍ਰਿਤਪਾਲ ਦਾ, ਇਹਦਾ ਕਾਰਨ ਕੀ ਮੰਨਦੇ ਹੋ ਤੁਸੀਂ?
ਨਹੀਂ, ਜਿਹੜੀ ਗੱਲ ਇਹ ਕਹਿੰਦੇ ਆ ਨਾ, ਤੁਸੀਂ ਵਚਨ ਕੀਤਾ ਹੈ ਕਿ ਪਹਿਲਾਂ ਮੂੰਹ ਸਿਰ ਮੁੰਨਿਆ ਸੀ, ਪਹਿਲਾਂ ਤਾਂ ਕੋਈ ਵੀ ਗੁਰਸਿੱਖ ਨਹੀਂ ਹੁੰਦਾ। ਜਦੋਂ ਪਰਮਾਤਮਾ ਸੱਚੇ ਪਾਤਸ਼ਾਹ ਗੁਰੂ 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 ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਇਹ ਜ਼ਿਕਰ ਆਇਆ, ਮਹਾਰਾਜ ਕਹਿੰਦੇ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਹ। ਕਲਗੀ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਦੱਖਣ ਨੰਦੇੜ ਹਜ਼ੂਰ ਸਾਹਿਬ ਤੋਂ ਇੱਕ ਮਾਧੋ ਦਾਸ ਬੈਰਾਗੀ ਸਾਧ ਨੂੰ ਅੰਮ੍ਰਿਤ ਛਕਾ ਕੇ ਔਰ ਲక్ష్ਮਣ ਦਾਸ ਤੋਂ ਬੰਦਾ ਸਿੰਘ ਆਪਣਾ ਗੁਰਬਖਸ਼ ਸਿੰਘ ਉਹਦਾ ਨਾਂ ਰੱਖਿਆ ਤੇ ਪੰਥ ਦੇ ਵਿੱਚੋਂ ਪ੍ਰਸਿੱਧ ਹੋਇਆ ਬਾਬਾ ਬੰਦਾ ਸਿੰਘ ਬਹਾਦਰ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਪਹਿਲਾਂ ਹੀ ਉਹ ਅੰਮ੍ਰਿਤਧਾਰੀ ਹੋਵੇ, ਜੰਮਣ ਵੇਲੇ ਨਹੀਂ ਹੁੰਦਾ। ਸਾਧ ਸੰਗਤ ਜੀ, ਮੈਂ ਇਹ ਤੁਹਾਨੂੰ ਬੇਨਤੀ ਕਰਦਾ ਮੱਖਣ ਜੀ ਕਿ ਜਿਹੜੀ ਅੰਮ੍ਰਿਤਪਾਲ ਦੀ ਸੋਚ ਆ ਉਹ ਕਿਉਂ ਇੱਥੇ ਆ ਕੇ ਬਦਲੀ? ਕਿਉਂਕਿ ਅੱਜ ਸਾਡੇ ਸਿੱਖ ਭਰਾਵਾਂ ਦੇ ਉੱਤੇ ਤਸ਼ੱਦਦ ਹੁੰਦਾ, ਜ਼ੁਲਮ ਹੁੰਦਾ, ਸਾਡੇ ਹੱਕ ਸੱਚ ਦੀ ਆਵਾਜ਼ ਕੋਈ ਕਹਿਣ ਵਾਲਾ ਹੀ ਨਹੀਂ। ਜਿਹੜੇ ਲੋਕ ਅੱਜ ਇਹ ਗੱਲਾਂ ਕਰਦੇ ਨੇ ਕਿ ਅਸੀਂ ਵੀ ਸਾਡੇ ਤੇ ਵੀ ਐਨ ਐਸ ਏ ਲੱਗੀਆਂ, ਉਹ ਕਦੇ ਅਸੈਂਬਲੀ ਵਿੱਚ ਜਾ ਕੇ ਪਾਰਲੀਮੈਂਟ ਵਿੱਚ ਬੋਲੇ ਨਹੀਂ ਹੈ। ਉਹਨਾਂ ਨੇ ਕਦੇ ਸਾਡੇ ਨੌਜਵਾਨਾਂ ਨੂੰ ਪ੍ਰੇਰਿਆ ਹੀ ਨਹੀਂ ਆ। ਇਹ ਅੰਮ੍ਰਿਤਪਾਲ ਨੇ ਜੇ ਨਸ਼ੇ ਛਡਾਉਣ ਦੀ ਗੱਲ ਕਰੀ ਆ, ਘਰ ਘਰ ਦੇ ਵਿੱਚੋਂ ਨੌਜਵਾਨਾਂ ਨੂੰ ਨਸ਼ੇ ਛਡਾ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ, ਉਹਨੇ ਕਿਹੜੀ ਮਾੜੀ ਗੱਲ ਕਰਤੀ? ਇਹ ਜਿਹੜੀ ਵਿਰੋਧਤਾ ਕਰਦੇ ਨੇ ਇਹ ਤਾਂ ਸਿਰਫ ਇਸ ਕਰਕੇ ਕਰਦੇ ਆ ਕਿ ਇਹਨਾਂ ਦੀਆਂ ਰਾਜ ਗੱਦੀਆਂ ਖੁੱਸਦੀਆਂ ਨਜ਼ਰ ਆ ਰਹੀਆਂ। ਪਰ ਜਿਹੜੀ ਕੌਮ ਸਿੱਖ ਕੌਮ ਆ, ਬੜੀ ਮਹਾਨ ਕੌਮ ਆ, ਇਹ ਜਾਣਦੀ ਆ, ਇਹ ਅਨਪੜ੍ਹ ਨਹੀਂ ਹੈ। ਜਾਣਦੇ ਆ ਕਿ ਸਹਿਜ ਪੱਕੇ ਸੋ ਮੀਠਾ ਹੋਏ, ਬੜਾ ਕੁਝ ਵੇਖ ਲਿਆ ਇਹਨਾਂ ਨੇ। ਪਰ ਹੁਣ ਜੇ ਸਾਡੇ ਨੌਜਵਾਨ ਅੰਮ੍ਰਿਤਪਾਲ ਸਿੰਘ ਵਰਗੇ ਅੱਗੇ ਆਉਂਦੇ ਆ, ਸਾਡੀ ਨਵੀਂ ਜਨਰੇਸ਼ਨ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਂਦੇ ਆ ਅੰਮ੍ਰਿਤ ਛਕਾ ਕੇ, ਇਹਦੇ ਵਿੱਚ ਮਾੜਾ ਕੀ ਆ? ਉਹ ਤਾਂ ਵਿਚਾਰੇ ਜਿਹੜੇ ਰੌਲਾ ਪਾਉਂਦੇ ਆ ਨਾ, ਤੁਸੀਂ ਗੱਲ ਵਿਰਸਾ ਸਿੰਘ ਦੀ ਕੀਤੀ ਆ, ਆਪਣੀ ਗੱਲ ਤਾਂ ਵਿਰਸਾ ਸਿੰਘ ਹੀ ਦੱਸ ਸਕਦੇ ਆ। ਪਰ ਮੈਂ ਤਾਂ ਇਹੀ ਕਹੂੰਗਾ ਕਿ ਅੱਜ ਉਸ ਸੀਟ ਤੇ ਵੀ ਮੈਂ ਹਫ਼ਤਾ ਰਹਿ ਕੇ ਆਇਆ ਤੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈਗੀ ਆ ਸਪੋਰਟ ਤੇ ਪਿੰਡ ਪਿੰਡ ਜਾ ਕੇ ਅਸੀਂ ਬੇਨਤੀਆਂ ਕੀਤੀਆਂ, ਤਰਨਤਾਰਨ ਸਾਹਿਬ ਜਾ ਕੇ, ਖਡੂਰ ਸਾਹਿਬ ਜਾ ਕੇ, ਸੁਲਤਾਨਪੁਰ ਲੋਧੀ ਜਾ ਕੇ, ਪਿੰਡਾਂ ਦੇ ਵਿੱਚ ਜਾ ਕੇ ਅਸੀਂ ਪ੍ਰਚਾਰ ਕੀਤਾ। ਉਹ ਮੁਹਿੰਮ ਪੂਰੀ ਮੱਗ ਗਈ ਜਦੋਂ ਅਸੀਂ ਗਏ ਹਾਂ। ਮੇਰੇ ਨਾਲ ਸੰਤ ਬਾਬਾ ਸ਼ਮਸ਼ੇਰ ਸਿੰਘ ਜੀ ਜਗੇੜਾ ਸਾਹਿਬ, ਸੰਤ ਬਾਬਾ ਸੁਰਿੰਦਰ ਸਿੰਘ ਜੀ ਸੁਹਾਨਾ ਜਲੰਧਰ ਵਾਲੇ ਤੇ ਦਾਸ, ਅਸੀਂ ਚਾਰ ਪੰਜ ਦਿਨ ਇਕੱਠੇ ਉੱਥੇ ਉਸ ਇਲਾਕੇ ਦੇ ਵਿੱਚ ਰਹੇ ਹਾਂ ਕਿ ਲੋਕਾਂ ਵੱਲੋਂ ਬਹੁਤ ਵੱਡਾ ਭਾਰੀ ਉਹਨਾਂ ਨੂੰ ਸਹਿਯੋਗ ਮਿਲ ਰਿਹਾ। ਉਹ ਜਿੱਤਣਗੇ, ਜਿੱਤਣੇ ਚਾਹੀਦੇ ਆ, ਕਿਉਂਕਿ ਨਾ ਤਾਂ ਉਹਨਾਂ ਨੇ ਆਪਣੇ ਆਪ ਨੂੰ ਪੰਥਕ ਕਹਿਆ ਤੇ ਨਾ ਉਹਨਾਂ ਨੇ ਇਹ ਆਖਿਆ ਵੀ ਮੈਂ ਨਸ਼ੇ ਛਡਾਉਣਾ। ਇਹ ਤੇ ਗੁਰੂ ਦੀ ਕੋਈ ਕਿਰਪਾ ਹੋ ਰਹੀ ਆ, ਕਿਸੇ ਮਨੁੱਖ ਦੇ ਉੱਤੇ ਸਤਿਗੁਰਾਂ ਦੀ ਕਿਰਪਾ ਹੋ ਜਾਂਦੀ ਆ ਤੇ ਉਹ ਪ੍ਰੇਰਨਾ ਕਰਦਾ, ਤੇ ਨੌਜਵਾਨ ਜਿਹੜੇ ਆ ਉਹਦੀ ਪ੍ਰੇਰਨਾ ਮੰਨ ਕੇ ਉਹ ਅੰਮ੍ਰਿਤ ਛਕਣ ਲੱਗ ਪਏ, ਨਸ਼ੇ ਛੱਡਣ ਲੱਗ ਗਏ, ਚਿੱਟੇ ਦੇ ਟੀਕੇ ਲਾਉਣੋਂ ਹਟ ਗਏ। ਤੇ ਜਿਹੜੇ ਭਾਈ ਉਹ ਵਿਚਾਰੇ ਉਹ ਵਿਰੋਧ ਕਰਦੇ ਆ, ਉਹਦਾ ਮਤਲਬ ਇਹੀ ਹੈ ਕਿ ਉਹਨਾਂ ਦਾ ਚਿੱਟਾ ਵੀ ਵਿਕਣੋਂ ਹਟ ਗਿਆ ਤੇ ਉਹਨਾਂ ਦੀ ਦੁਕਾਨਦਾਰੀ ਖੜ੍ਹਨ ਨਾਲੋਂ ਡਰ ਪੈ ਗਿਆ, ਇਸ ਕਰਕੇ ਵਿਰੋਧਤਾ ਕਰ ਰਹੇ ਆ। ਨਹੀਂ ਵਿਰੋਧਤਾ ਕਰਨੀ ਚਾਹੀਦੀ। ਜੇ ਉਹ ਕੁਝ ਵੀ ਨਹੀਂ ਕਹਿਣਾ, ਚੰਗਾ ਨਹੀਂ ਕਹਿਣਾ ਚਾਹੁੰਦੇ ਤੇ ਉਹ ਮਾੜਾ ਵੀ ਨਹੀਂ ਕਹਿਣਾ ਚਾਹੀਦਾ, ਆਪਦੇ ਘਰੇ ਬੈਠਣ ਤੇ ਉਹਦੇ ਅੰਗੇਜ ਦੇ ਵਿੱਚ ਨਹੀਂ ਉੱਠਣਾ ਚਾਹੀਦਾ ਸੀ। ਵੈਸੇ ਅਸੀਂ ਤਾਂ ਇਹੀ ਕਹਾਂਗੇ, ਇੱਕ ਮੌਕਾ ਨੌਜਵਾਨਾਂ ਨੂੰ, ਨਵੇਂ ਮੁੰਡਿਆਂ ਨੂੰ ਦਿਓ ਤਾਂ ਕਿ ਆਉਣ, ਆਪਣੀ ਕੌਮ ਦੇ ਵਿਰਸੇ ਨੂੰ ਸੰਭਾਲਣ। ਸਾਡੀ ਨਵੀਂ ਜਨਰੇਸ਼ਨ ਜਿਹੜੀ ਆ ਉਹ ਨਸ਼ੇ ਵਿਸ਼ਿਆਂ ਤੋਂ ਦੂਰ ਪਿੱਛੇ ਹਟ ਕੇ ਤੇ ਆਪਣੇ ਸਿੱਖ ਕੌਮ ਦੇ ਵਿਰਸੇ ਨੂੰ ਸੰਭਾਲੇ। ਤੇ ਜੇ ਅੰਮ੍ਰਿਤਪਾਲ ਪਹਿਲਾਂ ਕਲੀਨ ਸ਼ੇਪ ਸੀ ਤੇ ਜੇ ਉਹ ਬਾਅਦ ਦੇ ਵਿੱਚ ਅੰਮ੍ਰਿਤਧਾਰੀ ਹੋ ਜਾਂਦਾ ਤੇ ਸਾਨੂੰ ਇਹਦੇ ਵਿੱਚ ਕੀ ਇਤਰਾਜ਼ ਆ? ਉਹਨੇ ਹੋਰ ਕਿੰਨੇ ਨੌਜਵਾਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਤੇ ਅਸੀਂ ਉਹਦੀ ਤਾਰੀਫ ਕਰਦੇ ਹਾਂ, ਕਰਨੀ ਚਾਹੀਦੀ ਆ। ਤੇ ਅੱਜ ਇਹੋ ਜਿਹੇ ਨੌਜਵਾਨ ਜਿਹੜੇ ਆ ਜਦੋਂ ਪਾਰਲੀਮੈਂਟ 'ਚ ਜਾਣਗੇ ਤਾਂ ਸਾਡਾ ਉਹ ਚੁਰਾਸੀ ਵਾਲਾ ਜਿਹੜਾ ਸੰਨ ਚੁਰਾਸੀ ਵਾਲਾ ਮੁੱਦਾ ਉਹ ਵੀ ਉਠਾਉਣਗੇ, ਲੱਖਾ ਸਿਧਾਣਾ ਜੀ ਵੀ ਉਠਾਉਣਗੇ, ਤੇ ਇੱਧਰੋਂ ਸਿਮਰਨਜੀਤ ਸਿੰਘ ਮਾਨ ਤਾਂ ਕਿੱਦੇ ਦੇ ਉਠਾਉਂਦੇ ਆ ਰਹੇ ਆ। ਇਸ ਕਰਕੇ ਜਿਹੜੀਆਂ ਇਹ ਸਰਬਜੀਤ ਸਿੰਘ ਹੈ, ਇਹਦੇ ਬਾਰੇ ਵੀ ਮੈਂ ਇਹੀ ਬੇਨਤੀ ਕਰੂੰ ਸੰਗਤਾਂ ਨੂੰ ਕਿ ਸੰਗਤ ਜੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਇਹ ਜੇ ਆਪਾਂ ਚਾਰ ਬੰਦਿਆਂ ਨੂੰ ਜਿੱਤਿਆ ਕੇ ਭੇਜਦੇ ਹਾਂ ਪਾਰਲੀਮੈਂਟ ਦੇ ਵਿੱਚ ਤੇ ਸਾਨੂੰ ਮਾਣ ਹੋਣਾ ਚਾਹੀਦਾ ਕਿ ਇਹ ਸਾਡੇ ਪੰਜਾਬ ਦੀ ਔਰ ਪੰਜਾਬੀਅਤ ਦੀ ਗੱਲ ਕਰਨਗੇ। ਤੇ ਬਾਕੀ ਤਾਂ ਅਸੀਂ ਵੇਖ ਰਹੇ ਹਾਂ ਜਦੋਂ ਥੋੜ੍ਹਾ ਜਿਹਾ ਕਿਸੇ ਨੇ ਬੁਰਕੀ ਪਾਤੀ, ਵਿਕਣ ਵਾਲਾ ਮਾਲ ਹੈ ਜਿਹੜਾ ਉਹ ਜ਼ਿਆਦਾ ਸਮਾਂ ਟਿਕਦਾ ਨਹੀਂ ਹੁੰਦਾ।
ਉੱਥੇ ਤੁਹਾਡਾ ਬਾਬਾ ਜੀ, ਮੈਂ ਤੁਹਾਡੀ ਗੱਲ ਨੂੰ ਕੱਟਦਾ, ਇੱਕ ਮੇਰਾ ਆਖਰੀ ਸਵਾਲ ਆ ਕਿ ਜਿਹੜਾ ਅੱਜ ਕੱਲ੍ਹ ਆਪਾਂ ਦਲਾਲ ਮੀਡੀਆ ਕਹਿ ਦਈਏ, ਕੁਝ ਆਪਾਂ ਖਰੀਦਿਆ ਕਹਿ ਦਈਏ, ਏਜੰਸੀਆਂ ਦਾ ਕਹਿ ਦਈਏ ਕਿ ਉਹ ਜਿਹੜਾ ਜਿਹੜੇ ਹੁੰਦੇ ਨੇ ਸਿੱਖ ਚਿਹਰੇ ਹੁੰਦੇ ਨੇ, ਪੱਗਾਂ ਦਸਤਾਰਾਂ ਬੰਨ੍ਹੀਆਂ ਹੁੰਦੀਆਂ, ਗਾਤਰੇ ਵੀ ਪਾਏ ਹੁੰਦੇ ਨੇ, ਬੜੀ ਬੜੀ ਦਾੜ੍ਹੀਆਂ ਵੀ ਰੱਖੇ ਹੋਏ ਨੇ, ਸਭ ਤੋਂ ਜ਼ਿਆਦਾ ਜਿਹੜਾ ਅੱਜ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਉਹ ਕੂੜ ਪ੍ਰਚਾਰ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਅਸੀਂ ਉਹਨਾਂ ਨੂੰ ਕਹਿਣਾ ਚਾਹਾਂਗੇ ਵੀ ਤੁਸੀਂ ਆਪਣੀ ਆਤਮਾ ਦੀ ਆਵਾਜ਼ ਸੁਣੋ, ਇਕੱਲੀ ਮਾਇਆ ਮਗਰ ਲੱਗ ਕੇ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਲੱਗ ਕੇ ਸੱਚ ਨੂੰ ਲੁਕੋ ਰਹੇ ਹੋ। ਸਤਿਗੁਰੂ ਬਾਣੀ 'ਚ ਕਹਿੰਦੇ ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ, ਸੱਚ ਮੂਹਰੇ ਆ ਜਾਂਦਾ। ਜੇ ਤੁਹਾਡੀਆਂ ਨਜ਼ਰਾਂ ਵਿੱਚ ਇਹ ਆ ਗਿਆ ਕਿ ਮੀਡੀਆ ਕੁਛ ਬਕਿਆਊ ਆ, ਪਰ ਮੀਡੀਆ ਵਾਲੇ ਜਿਹੜੇ ਆ ਉਹਨਾਂ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ ਕਿ ਇੱਕ ਵਾਰੀ ਤਾਂ ਤੁਸੀਂ ਸੱਚ ਦਾ ਸਾਥ ਦੇ ਕੇ ਦੇਖੋ। ਜਿਹੜੀ ਵਿਕਣ ਵਾਲੀ ਗੱਲ ਹੈ, ਆਪਣੀ ਜ਼ਮੀਰ ਨਹੀਂ ਵੇਚਣੀ ਚਾਹੀਦੀ। ਕਈ ਲੋਕ ਸਾਨੂੰ ਇਹ ਵੀ ਕਹਿੰਦੇ ਨੇ ਲੋਕ ਜੀ ਵੋਟਾਂ ਵੇਚਦੇ ਆ। ਮੈਂ ਕਹਿੰਦਾ ਜਿਹਨੇ ਵੋਟ ਵੋਟ ਵੇਚਤੀ ਉਹਨੇ ਤਾਂ ਆਪਦੇ ਧੀ ਪੁੱਤ ਕੀ ਆਪਦਾ ਸਭ ਕੁਝ ਹੀ ਵੇਚਤਾ, ਉਹਨੇ ਇੱਜ਼ਤ ਹੀ ਵੇਚਤੀ, ਉਹਨੇ ਵੋਟ ਵੀ ਨਹੀਂ ਵੇਚਣੀ ਚਾਹੀਦੀ। ਤੇ ਮੀਡੀਆ ਨੂੰ ਵਿਕਣਾ ਨਹੀਂ ਚਾਹੀਦਾ, ਸੱਚ ਨੂੰ ਸੱਚ ਕਹਿਣਾ ਚਾਹੀਦਾ, ਝੂਠ ਨੂੰ ਝੂਠ ਕਹਿਣਾ ਚਾਹੀਦਾ। ਫਿਰ ਸੱਚਾਈ ਦੇ ਤੌਰ ਤੇ ਮੀਡੀਆ ਦੀ ਔਰ ਬੱਲੇ ਬੱਲੇ ਹੈ। ਤੇ ਜੇ ਮੀਡੀਆ ਬਕਿਆਊ ਹੋ ਗਿਆ, ਦੁਨੀਆ ਕਿਹੜਾ ਅੱਜ ਅਨਪੜ੍ਹ ਹੈ, ਹਰ ਕੋਲੇ ਮੋਬਾਇਲ ਆ ਔਰ ਦੁਨੀਆ ਜਿਹੜੀ ਹੈ ਨਵੇਂ ਯੁੱਗ ਵਿੱਚ ਪ੍ਰਵੇਸ਼ ਕਰ ਰਹੀ ਹੈ। ਸਭ ਨੂੰ ਪਤਾ ਇਸ ਗੱਲ ਦਾ ਕਿ ਸੱਚ ਕੀ ਹੈ ਤੇ ਝੂਠ ਕੀ ਹੈ।
ਬਾਬਾ ਜੀ, ਜਾਂਦੇ ਜਾਂਦੇ ਆਖਰੀ ਸਵਾਲ ਆ, ਖਡੂਰ ਸਾਹਿਬ ਵਾਸੀਆਂ ਨੂੰ ਤੇ ਫਰੀਦ ਸਾਹਿਬ ਵਾਸੀਆਂ ਨੂੰ, ਜਿਹੜਾ ਦੋਨੇ ਸੀਟਾਂ ਨੂੰ ਤੁਸੀਂ ਲੋਕਾਂ ਨੂੰ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਖਡੂਰ ਸਾਹਿਬ ਦੀਆਂ ਸੰਗਤਾਂ ਨੂੰ ਉੱਥੇ ਘਰ ਘਰ ਜਾ ਕੇ ਬੇਨਤੀ ਵੀ ਕਰਕੇ ਆਇਆ, ਫਰੀਦਕੋਟ ਉੱਥੇ ਵੀ ਇਲਾਕੇ ਵਿੱਚ ਜਾ ਕੇ ਆਇਆ ਕਈ ਪਿੰਡਾਂ ਦੇ ਵਿੱਚ, ਤੇ ਨਾਲ ਬਠਿੰਡੇ ਦੀਆਂ ਸੰਗਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਜਿੱਥੇ ਲੱਖਾ ਸਿਧਾਣਾ ਜੀ ਹੈ, ਸਰਬਜੀਤ ਸਿੰਘ ਜੀ ਹੈ, ਔਰ ਜਿੱਥੇ ਅੰਮ੍ਰਿਤਪਾਲ ਸਿੰਘ ਹੈ ਤੇ ਜਿੱਥੇ ਸਿਮਰਨਜੀਤ ਸਿੰਘ ਮਾਨ ਹੈ, ਇਹਨਾਂ ਨੂੰ ਚਾਰਾਂ ਨੂੰ ਆਪਾਂ ਇੱਕ ਵਾਰੀ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਇੱਕ ਤਾਂ ਇੱਕ ਹੁੰਦਾ ਤੇ ਇੱਕ ਦੇ ਨਾਲ ਏਕਾ ਲੱਗ ਜੇ ਤੇ ਗਿਆਰਾਂ ਬਣ ਜਾਂਦੇ ਨੇ। ਤੇ ਇਹ ਜਦੋਂ ਆਪਾਂ ਚਾਰ ਨੂੰ ਜਿਤਾ ਕੇ ਭੇਜਾਂਗੇ ਤੇ ਚਾਰ ਦੀ ਜਿਹੜੀ ਆਵਾਜ਼ ਹੈ, ਕਿਉਂਕਿ ਸਾਨੂੰ ਤੇ ਗੁਰੂ ਨੇ ਕਲਗੀਧਰ ਪਾਤਸ਼ਾਹ ਨੇ ਖਾਲਸੇ ਨੂੰ ਇੱਕ ਨੂੰ ਸਵਾ ਲੱਖ ਨਾਲ ਤਰਜੀਹ ਦੇ ਕੇ ਨਿਵਾਜਿਆ ਕਿ ਜਦੋਂ ਪੁੱਛਾਂਗੇ ਵੀ ਫਲਾਨਾ ਸਿੰਘ ਕਿੱਥੇ ਆ, ਕਿੰਨੇ ਜਣੇ ਹੋ, ਉਹ ਕਹਿੰਦਾ ਮੈਂ ਸਵਾ ਲੱਖ ਹਾਂ। ਸਵਾ ਲੱਖ ਦਾ ਮਤਲਬ ਹੈ ਕਿ ਮੈਂ ਇਕੱਲਾ, ਪਰ ਉਹ ਸਵਾ ਲੱਖ ਬਹੁਤ ਬੋਲਾ, ਇਹ ਗੁਰਸਿੱਖ ਬੋਲਿਆਂ ਦੇ ਵਿੱਚ ਆਉਂਦਾ, ਨਿਹੰਗ ਸਿੰਘਾਂ ਦੇ ਬੋਲਿਆਂ ਵਿੱਚ ਆਉਂਦਾ ਸਵਾ ਲੱਖ। ਇਸ ਕਰਕੇ ਜਦੋਂ ਆਪਾਂ ਚਾਰ ਨੂੰ ਜਿਤਾ ਕੇ ਭੇਜਾਂਗੇ ਤਾਂ ਸਾਡੇ ਹੱਕਾਂ ਦੀ ਗੱਲ ਕਰਨਗੇ ਹੀ ਕਰਨਗੇ। ਅੱਜ ਸਾਡੀ ਜਵਾਨੀ ਔਰ ਸਾਡੀ ਕਿਸਾਨੀ ਨੂੰ ਖਤਰਾ ਹੈ, ਤੇ ਮੈਂ ਨਾਲ ਬੇਨਤੀ ਕਰਾਂਗਾ ਇਹਨਾਂ ਨੂੰ ਵੀ ਚਾਰਾਂ ਨੂੰ, ਜੇ ਪਰਮਾਤਮਾ ਤੁਹਾਡੇ ਤੇ ਕਿਰਪਾ ਕਰ ਦਿੰਦਾ ਹੈ, ਉੱਥੇ ਜਾ ਕੇ ਤੁਸੀਂ ਮਜ਼ਦੂਰ ਤੇ ਕਿਸਾਨ ਦੀ ਆਵਾਜ਼ ਨੂੰ ਉਠਾਓ। ਜੇ ਇੱਕ ਪਾਸੇ ਕਿਸਾਨ ਦਾ ਪੁੱਤਰ ਕਿਸੇ ਕਾਰਨ ਸੁਸਾਈਡ ਕਰਦਾ ਹੈ, ਕਰਜ਼ੇ ਦਾ ਦੱਬਿਆ, ਤੇ ਉਹਨੂੰ ਸਰਕਾਰਾਂ ਪੰਜ ਪੰਜ ਦਸ ਦਸ ਵੀਹ ਵੀਹ ਲੱਖ ਰੁਪਈਆ, ਕਰੋੜ ਕਰੋੜ ਰੁਪਈਆ ਸਰਕਾਰਾਂ ਵੱਲੋਂ ਉਹਦੇ ਪਰਿਵਾਰਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ। ਤੇ ਨਾਲ ਮਜ਼ਦੂਰ ਦੇ ਪੁੱਤ ਨੂੰ ਵੀ ਜੇ ਕਿਤੇ ਐਸੀ ਘਟਨਾ ਵਾਪਰਦੀ ਹੈ ਤਾਂ ਮਜ਼ਦੂਰ ਦੇ ਪੁੱਤਰ ਨੂੰ ਵੀ ਉਸੇ ਤਰ੍ਹਾਂ ਦਾ ਉਹ ਹੱਕ ਦੇਣਾ ਚਾਹੀਦਾ। ਜੇ ਰੱਬ ਨਾ ਕਰੇ ਐਸੀ ਘਟਨਾ ਨਾ ਵਾਪਰੇ, ਪਰ ਜੇ ਵਾਪਰ ਵੀ ਜਾਂਦੀ ਹੈ, ਜੇ ਕਿਤੇ ਮਜ਼ਦੂਰ ਦਾ ਪੁੱਤਰ ਵੀ ਚੜ੍ਹਾਈ ਕਰ ਜਾਂਦਾ ਹੈ ਕਿਸੇ ਕਾਰਨ, ਤਾਂ ਫਿਰ ਉਹਨੂੰ ਵੀ ਕਿਸਾਨ ਦੇ ਪੁੱਤਰ ਜਿੰਨਾ ਹੀ ਜੇ ਜੋ ਸੈਂਟਰ ਸਰਕਾਰ ਜਾਂ ਪੰਜਾਬ ਸਰਕਾਰ ਦਿੰਦੀ ਹੈ ਤਾਂ ਉਹਨੂੰ ਦੇਣਾ ਚਾਹੀਦਾ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀਆਂ ਸਰਕਾਰਾਂ ਨੇ ਸਾਡੀਆਂ ਔਰ ਸਭ ਨੂੰ ਇੱਕ ਬਣਾ ਕੇ ਚੱਲਣ ਤੇ ਸਭ ਨੂੰ ਇੱਕ ਨਜ਼ਰ ਨਾਲ ਵੇਖਣ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਅੱਜ ਸਾਰੀ ਆਲ ਵਰਲਡ ਦੀ ਦੁਨੀਆ ਦੇ ਲੋਕ ਯਾਦ ਕਰਦੇ ਨੇ। ਇੱਕ ਘੱਟ ਚਾਲੀ ਸਾਲ ਉਹਨਾਂ ਨੇ ਰਾਜ ਕਰਕੇ ਔਰ ਦੁਨੀਆ ਨੂੰ ਦੱਸਿਆ ਕਿ ਸਿੱਖਾਂ ਵਰਗਾ ਰਾਜ ਕੋਈ ਕਰ ਨਹੀਂ ਸਕਦਾ, ਕਿਉਂਕਿ ਉਹ ਸਾਰੀ ਦੁਨੀਆ ਦੇ ਲੋਕਾਂ ਨੂੰ ਪਿਆਰ ਤੇ ਸਤਿਕਾਰ ਦਿੰਦੇ ਸਨ, ਇੱਕੋ ਜਿਹਾ ਮਾਣ ਦਿੰਦੇ ਸਨ, ਇੱਕੋ ਜਿਹਾ ਪਿਆਰ ਸਤਿਕਾਰ ਦੇ ਕੇ ਨਿਵਾਜਦੇ ਸਨ। ਮੇਰਾ ਇਹੀ ਕਹਿਣ ਦਾ ਅੱਜ ਦਾ ਮਤਲਬ ਹੈ ਕਿ ਨਾਲ ਮੈਂ ਜਿੰਨੀ ਨਵੀਂ ਜਨਰੇਸ਼ਨ ਹੈ ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਨਸ਼ਿਆਂ ਤੋਂ ਪਰਹੇਜ਼ ਕਰ ਲਓ, ਆਪਣੀਆਂ ਜਵਾਨੀਆਂ ਤੇ ਜਾਨਾਂ ਜਿਹੜੀਆਂ ਨੇ ਇਹਨੂੰ ਕੌਮ ਦੇ ਸਮਰਪਿਤ ਕਰੋ, ਸਭ ਦੇ ਭਲੇ ਦੀ ਗੱਲ ਕਰੀਏ, ਤਾਂ ਕਿ ਕਿਉਂਕਿ ਆਪਾਂ ਨੂੰ ਤਾਂ ਗੁਰੂਆਂ ਦਾ ਵੀ ਇਹੀ ਸੰਦੇਸ਼ ਦਿੱਤਾ ਹੋਇਆ ਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਉਹ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੀਆਂ ਸੰਗਤਾਂ ਤੋਂ ਖਿਮਾ ਚਾਹੁੰਦਾ।
ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਾਡੇ ਨਾਲ ਅੱਜ ਬਾਬਾ ਲਾਲ ਸਿੰਘ ਜੀ ਭੀਖੀ ਵਾਲੇ, ਤੇ ਇਹਨਾਂ ਨੇ ਵਿਰੋਧੀਆਂ ਨੂੰ ਵੀ ਕਿਹਾਗਾ ਤੇ ਜਿਹੜਾ ਜਿੰਨਾ ਕੁ ਮੀਡੀਆ ਹੈਗਾ, ਜਿਸ ਤਰ੍ਹਾਂ ਮੀਡੀਆ ਤੇ ਅੱਜ ਬੰਦੇ ਬੁਲਾਏ ਜਾਂਦੇ ਨੇ ਜਾਂ ਵਿਰਸਾ ਸਿੰਘ ਵਲਟੋਹੇ ਵਰਗੇ ਜਾਂ ਕੁਝ ਹੋਰ ਤਾਕਤਾਂ ਨੇ ਜਿਹੜੇ ਅੰਮ੍ਰਿਤਪਾਲ ਤੇ ਭਾਈ ਸਰਬਜੀਤ ਸਿੰਘ ਤੇ ਲੱਖੇ ਸਿਧਾਣੇ ਨੂੰ ਜਿਹੜੇ ਆ ਡੇਗਣਾ ਚਾਹੁੰਦੀਆਂ ਨੇ, ਉਹਨਾਂ ਦਾ ਵਿਰੋਧ ਕਰਨਾ ਚਾਹੁੰਦੇ ਨੇ। ਇਹਨਾਂ ਨੇ ਬਾਬਾ ਜੀ ਨੇ ਬੜੇ ਵਿਸਤਾਰ ਦੇ ਨਾਲ ਸਾਨੂੰ ਜਿਹੜਾ ਚਾਨਣਾ ਪਾਇਆ। ਤੁਸੀਂ ਵੇਖਦੇ ਰਹੋ ਵਿਰ- PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।